ਮੁਰਦਾਬਾਦ! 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 ਪ੍ਰਸ਼ਾਸਨ ਮੁਰਦਾਬਾਦ! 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 ਕਿਸਾਨ ਯੂਨੀਅਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਯੂਨੀਅਨਾਂ ਦਾ ਏਕਾ ਜਿੰਦਾਬਾਦ! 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 ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! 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 ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਕਿਸਾਨਾਂ ਨਾਲ ਧੱਕਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! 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 ਕਿਸਾਨਾਂ ਨਾਲ ਧੱਕਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੈਂ ਇਕਜੁੱਟ ਹੋ ਕੇ ਉਹਨਾਂ ਲੋਕਾਂ ਨੂੰ ਜਿਹੜਾ ਨੰਗਾ ਕਰਨਾ ਪਊਗਾ। ਇੱਕ ਲਿਹਾਜ਼ਾਂ 'ਚ ਨਹੀਂ ਰਿਹਾ ਜਾਣਾ, ਲਿਹਾਜ਼ਾਂ 'ਚ ਰਹੋਗੇ ਤਾਂ ਘਾਣ ਅੱਗੇ ਹੁੰਦਾ ਰਹਿਣਾ। ਸੁਸਾਇਟੀਆਂ ਦੇ ਵਿੱਚ ਲਿਸਟਾਂ ਲਾਈਆਂ, ਜਦੋਂ ਖੇਤੀਬਾੜੀ ਮਹਿਕਮੇ ਨੂੰ ਪੁੱਛੀਦਾ, ਉਹ ਆਂਹਦਾ ਜੀ ਤੁਹਾਡੀ ਆਪਣੇ ਭੈਣ ਭਰਾ ਹੀ ਹੈ ਨਾ, ਕਿਸੇ ਦਾ ਚਾਚਾ ਪ੍ਰਧਾਨ ਬਣਾਇਆ, ਕਿਸੇ ਦਾ ਮੈਂਬਰ ਬਣਿਆ, ਪਾਸਿਓਂ ਤਾਂ ਕੋਈ ਲਿਆਂਦਾ ਨਹੀਂ ਹੈ, ਤਾਂ ਪਿੰਡ ਦੇ ਹੀ ਹੈ। ਜਦੋਂ ਆਪਾਂ ਪੰਚਾਇਤਾਂ ਤੇ ਜਾਂ ਆਪਦੀਆਂ
ਮੇਰਾ ਨਾਮ ਭੁਪਿੰਦਰ ਸਿੰਘ ਔਲਖ, ਜਨਰਲ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਪੰਜ ਜਥੇਬੰਦੀਆਂ ਵੱਲੋਂ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਚੀਫ ਦੇ ਦਫ਼ਤਰ ਮੂਹਰੇ, ਇਹ ਤਾਂ ਕਰਕੇ ਕੀਤਾ ਸੀ ਕਿਉਂਕਿ ਜਿਹੜਾ ਪਰਾਲੀ ਦਾ ਇੱਕ ਇਹੋ ਜਿਹਾ ਏਜੰਡਾ ਹੈ ਜਿਹਨੂੰ ਸਰਕਾਰ ਨੇ, ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਬਣਾ ਕੇ ਤੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਦੋਸ਼ੀਆਂ ਦੇ ਕਟਹਿਰੇ 'ਚ ਲਿਆ ਕੇ ਠੱਲ੍ਹਤਾ। ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦਾ ਪ੍ਰਚਾਰ ਹੈ ਵੀ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ। ਉਹ ਪ੍ਰਚਾਰ ਨੂੰ ਕਾਇਮ ਕਰ ਕਰਕੇ ਉਹਨਾਂ ਸਰਕਾਰਾਂ ਨੇ ਇੱਕ ਦੋਸ਼ੀ ਕਟਹਿਰੇ 'ਚ ਲਿਆ ਕੇ ਪੰਜਾਬ ਦਾ ਜਿਹੜਾ ਕਿਸਾਨ ਠੱਲ੍ਹਤਾ। ਅੱਜ ਜਿੰਨਾ ਵੀ ਝੋਨਾ ਭਲਾ ਉਹ ਕਿਸੇ ਵੀ ਕਿਸਮ ਦਾ ਖੜ੍ਹਾ ਖੇਤਾਂ ਦੇ ਵਿੱਚ, ਸਾਰਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਫੰਗਸ ਦੀ ਬਿਮਾਰੀ ਪਈ ਵੀ ਹੈ, ਜਿਹਨੂੰ ਕਿ ਪ੍ਰਸ਼ਾਸਨ ਨੇ ਮੁੜ ਕੇ ਮੌਸਮੀ ਬਿਮਾਰੀ ਕਹਿਣਾ ਹੁੰਦਾ। ਪਰ ਇਹੀ ਬਿਮਾਰੀਆਂ ਜਿਹੜੀਆਂ ਸਾਡੀ ਜ਼ਮੀਨ 'ਚ ਜਾ ਕੇ ਅਗਲੀ ਫਸਲ ਨੂੰ ਫੇਰ ਆਉਂਦੀਆਂ। ਜਿਹੜੀ ਵੱਡੀ ਗਿਣਤੀ 'ਚ ਤਾਦਾਦ 'ਚ ਇਹਨਾਂ ਨੇ ਸਬਸਿਡੀਆਂ ਦਿੱਤੀਆਂ, ਉਹਨਾਂ ਦੇ ਵਿੱਚੋਂ ਅੱਧੀ ਗਿਣਤੀ ਦੇ ਵਿੱਚ ਇਹਨਾਂ ਕੋਲੇ ਸੰਦ ਮੁਹੱਈਆ ਨਹੀਂ ਹੁੰਦੇ, ਕਿਉਂਕਿ ਉਹ ਜਿਹੜੀਆਂ ਸਬਸਿਡੀਆਂ ਸਿਆਸੀ ਸਹਿਆਂ ਦੇ ਉੱਪਰ ਲੈ ਕੇ ਉਹਦਾ ਲਾਭ ਆ ਜਿਹੜਾ ਉਹ ਲੋਕਾਂ ਨੇ ਲਿਆ ਹੁੰਦਾ, ਤੇ ਉਹ ਜਿਹੜੇ ਸੰਦ ਆ ਉਹ ਛੋਟੇ ਜਿਹੜੇ ਕਿਸਾਨ ਆ ਉਹਨਾਂ ਨੂੰ ਮਿਲਦੇ ਹੀ ਨਹੀਂ। ਜਿਹੜਾ 5-4 ਏਕੜ ਵਾਲਾ ਜ਼ਿਮੀਂਦਾਰ ਆ, ਪਹਿਲੀ ਗੱਲ ਤਾਂ ਉਹਦੇ ਉਹ ਰਸਤੇ ਹੀ ਇਹੋ ਜਿਹੇ ਹੁੰਦੇ ਆ, ਕਈਆਂ ਦੇ ਤਾਂ ਵਿਚਾਰਿਆਂ ਦੇ ਉਹਦੇ ਖੇਤ ਸੰਦ ਜਾਣਾ ਹੀ ਮੁਸ਼ਕਲ ਆ, ਤੇ ਕਈਆਂ ਨੂੰ ਉਹ ਸੰਦ ਮਿਲਦੇ ਹੀ ਨਹੀਂ, ਕਿਉਂਕਿ ਉਹ ਵੱਡੇ ਘਰਾਣਿਆਂ ਨੇ ਆਪਦੇ ਗਰੁੱਪ ਬਣਾ ਬਣਾ ਕੇ ਉਹ ਸਬਸਿਡੀਆਂ ਲੈ ਕੇ ਖਾਧੀਆਂ ਹੁੰਦੀਆਂ, ਤੇ ਜਿਹੜੀ ਉਹ ਥੱਲੇ ਵਾਲਾ ਕੇਡਰ ਆ ਉਹ ਉਵੇਂ ਹੀ ਰਹਿ ਜਾਂਦਾ। ਤੇ ਜਦੋਂ ਆਹ ਸਰਕਾਰਾਂ ਦੇ ਇਹੋ ਜਿਹੇ ਬਿਆਨ, ਸੁਪਰੀਮ ਕੋਰਟ ਦਾ ਇਹੋ ਜਿਹਾ ਬਿਆਨ ਜਿਹੜਾ ਬਹੁਤ ਮੰਦਭਾਗਾ, ਕਿਉਂਕਿ ਗ੍ਰੀਨ ਟ੍ਰਿਬਿਊਨਲ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਅੱਜ ਤੱਕ ਉਹਨਾਂ ਕਿਸਾਨਾਂ ਨੂੰ ਜਿਹੜੀਆਂ ਉਹ ਸੁਵਿਧਾ ਉਹ ਉਪਲਬਧ ਹੀ ਨਹੀਂ ਕਰਾਈਆਂ ਗਈਆਂ। ਘੱਟੋ ਘੱਟ 200 ਰੁਪਈਆ ਕਿੱਲੇ ਦਾ, ਕੁਇੰਟਲ ਦਾ ਬੋਨਸ ਦੇ ਕੇ ਸਰਕਾਰ ਕੋਈ 4-5 ਹਜ਼ਾਰ ਜਾਂ 7000 ਰੁਪਈਆ ਜੇ ਉਹ ਕਿਸਾਨ ਨੂੰ ਬਣਦਾ, ਤਾਂ ਉਹਦੇ ਨਾਲ ਉਹਦਾ ਤੇਲ ਵੀ ਮੱਚਣਾ, ਖਰਚਾ ਵੀ ਹੋਣਾ। ਫਿਰ ਇਕੱਲਾ ਖਰਚਾ ਇੱਥੋਂ ਤੱਕ ਸੀਮਤ ਨਹੀਂ, ਪਹਿਲਾਂ ਤਾਂ ਉਹਦੇ ਤੇ ਖਰਚਾ ਕਰੂਗਾ 5-6 ਹਜ਼ਾਰ ਰੁਪਈਆ, ਉਹਨੂੰ ਪਰਾਲੀ ਨੂੰ ਵਿੱਚ ਵਾਹੂਗਾ, ਫਿਰ ਉਹ ਜਿਹੜੀ ਫਸਲ ਬੀਜੂਗਾ ਉਹਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਕੀੜਾ ਲੱਗਦਾ, ਉਹ ਫਸਲ ਨੂੰ ਤਬਾਹ ਕਰਦਾ, ਤੇ ਉਹਦੇ ਤੇ 5-7 ਹਜ਼ਾਰ ਰੁਪਏ ਦੀ ਮੁੜ ਕੇ ਉਹਦਾ ਖਰਚਾ ਡਬਲ ਫੇਰ ਵੱਧ ਜਾਂਦਾ ਉਹਨੂੰ ਬਚਾਉਣ ਵਾਸਤੇ। ਮੇਰੇ ਪਿਛਲੇ ਸੀਜ਼ਨ ਦੀ ਗੱਲ ਆ, ਚਹਿਲ ਪਿੰਡ ਦੇ ਵਿੱਚ 8 ਏਕੜ ਕਣਕ ਜਿਹੜੀ ਹੈਪੀ ਸੀਡਰ ਦੀ ਬੀਜੀ ਹੋਈ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ ਗਈ। ਜਦੋਂ ਚੀਫ ਸਾਹਿਬ ਨੂੰ ਸੱਦਿਆ ਤਾਂ ਉਹਨਾਂ ਨੇ ਕੱਲੀ, ਉਹ ਵੀ ਜਥੇਬੰਦੀ ਦੇ ਦਬਾਅ ਹੇਠ, ਕੱਲੀ ਸਪਰੇਅ ਦੇਣ ਦਾ ਵਾਅਦਾ ਕੀਤਾ ਤੇ ਫਿਰ ਵੀ ਉਹਨਾਂ ਦਾ 6000, 7000 ਰੁਪਇਆ ਖਰਚਾ ਜਿਹੜਾ ਉਹ ਕਿੱਲੇ ਮਗਰ ਨਜਾਇਜ਼ ਵੱਧ ਗਿਆ। ਤੇ ਕੀ ਉਹ ਕਿਸਾਨ ਨੂੰ ਬਚੂਗਾ ਕੀ? ਇਹਨਾਂ ਦੀਆਂ ਜਿਹੜੀਆਂ ਨੀਤੀਆਂ ਦਿਨ ਬਰ ਦਿਨ ਪੰਜਾਬ ਦੇ ਕਿਸਾਨਾਂ ਨੂੰ ਕਰਜ਼ੇ ਦੇ ਮੂੰਹ ਦੇ ਵਿੱਚ ਧੱਕ ਰਹੀਆਂ, ਜ਼ਮੀਨਾਂ ਨੂੰ ਜਿਹੜੀਆਂ ਬਰਬਾਦ ਕਰ ਰਹੀਆਂ, ਕਿਉਂਕਿ ਜੇ ਐਡੀ ਵੱਡੀ ਗਿਣਤੀ ਦੇ ਜਿਹੜੀ ਫੰਗਸ ਆਈ ਹੈ, ਜੇ ਜ਼ਮੀਨ ਦੇ ਵਿੱਚ ਜਾਊਗੀ ਤਾਂ ਆਉਣ ਵਾਲੀ ਫਸਲ ਨੂੰ, ਕਣਕ ਨੂੰ ਉਹਦਾ ਨੁਕਸਾਨ ਹੋਣਾ ਹੀ ਹੋਣਾ। ਪਰ ਜਿਹੜਾ ਮਹਿਕਮਾ ਉਹ ਸਮਝਣ ਨੂੰ ਤਿਆਰ ਨਹੀਂ। ਸੁਪਰੀਮ ਕੋਰਟ ਦੇ ਇਹੋ ਜਿਹੇ ਫੈਸਲੇ ਦੇ ਰਿਹਾ ਵੀ ਇਹਨਾਂ ਕਿਸਾਨਾਂ ਨੂੰ ਜੁਰਮਾਨੇ ਪਾਓ, ਇਹਨਾਂ ਤੇ ਪਰਚੇ ਕੱਟੋ। ਅੱਜ ਜਿਨ੍ਹਾਂ ਤੋਂ ਝਾਕ ਹੈ ਅਦਾਲਤਾਂ ਤੋਂ, ਹਾਈ ਕੋਰਟ ਆ, ਸੁਪਰੀਮ ਕੋਰਟ ਆ, ਜਿਨ੍ਹਾਂ ਤੋਂ ਆਸ ਸੀ ਲੋਕਾਂ ਨੂੰ ਕਿ ਸਾਡੀ ਇਹ ਬਾਂਹ ਫੜਨਗੇ, ਉਹਨਾਂ ਅਦਾਲਤਾਂ ਨੇ ਇੱਕ ਰਾਜ ਸਭਾ ਮੈਂਬਰੀਆਂ ਜਾਂ ਹੋਰ ਕੁਰਸੀਆਂ ਦੀ ਖਾਤਰ ਇਹਨਾਂ ਸਰਕਾਰਾਂ ਦੇ ਪੱਖ 'ਚ ਭੁਗਤਦੀਆਂ ਨਜ਼ਰ ਆ ਰਹੀਆਂ, ਜੋ ਬਹੁਤ ਹੀ ਘਾਤਕ ਸਿੱਧ ਹੋਣਗੀਆਂ। ਇਹ ਅੰਨਦਾਤਾ ਜਿਹਨੂੰ ਕਹਿੰਦੇ ਸੀ ਪੰਜਾਬ ਨੇ, ਜਿਹਨੇ ਸਾਰੇ ਮੁਲਕ ਦਾ ਢਿੱਡ ਭਰਿਆ, ਭਲਾ ਦੇਸ਼ ਦੀ ਆਜ਼ਾਦੀ ਵਿੱਚ ਸੀ, ਵੱਡੀ ਗਿਣਤੀ 'ਚ ਕੁਰਬਾਨੀਆਂ ਦਿੱਤੀਆਂ, ਅੱਜ ਉਸੇ ਪੰਜਾਬ ਨੂੰ ਜਿਹੜਾ ਇਹ ਦਿਨੋਂ ਦਿਨ ਦੋਸ਼ੀ ਕਟਹਿਰੇ ਠੱਲ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਖਤਮ ਕਰਨ ਦੇ ਕਿਨਾਰੇ, ਪਾਣੀਆਂ ਨੂੰ ਖਤਮ ਕਰਨ ਦੇ ਕਿਨਾਰੇ। ਤੇ ਆਹ ਵੱਡੇ ਜਿਹੜੀ ਹੜ੍ਹਾਂ ਦੀ ਮਾਰ ਪਈ ਆ, ਜਦੋਂ ਵੀ ਸਾਡੇ ਹੜ੍ਹਾਂ ਦੀ ਮਾਰ ਪੈਂਦੀ ਹੈ ਤਾਂ ਇਹ ਇਹਨਾਂ ਦੀਆਂ ਗਲਤੀਆਂ ਨਾਲ ਪੈਂਦੀ ਹੈ। ਉੱਤੋਂ ਇਸੇ ਜਦੋਂ ਬੰਦਾ ਟੈਨਸ਼ਨ 'ਚ ਹੁੰਦਾ ਕਿਸਾਨ, ਤੇ ਨਾਲ ਇਹੋ ਜਿਹੀਆਂ ਮਾਰੂ ਨੀਤੀਆਂ ਲਿਆ ਕੇ ਉਹਨਾਂ ਨੂੰ ਹੋਰ ਲਤਾੜਿਆ ਜਾਂਦਾ, ਜਿਹਦਾ ਪੰਜਾਬ ਦੇ ਲੋਕਾਂ ਨੂੰ ਮੁੜ ਕੇ ਸੰਘਰਸ਼ਾਂ ਰਾਹੀਂ ਇਹ ਇਹਨਾਂ ਦਾ ਸਾਹਮਣਾ ਕਰਕੇ ਤੇ ਇਹਨਾਂ ਨੂੰ ਠੱਲ ਪਾਉਣੀ ਪੈਂਦੀ ਹੈ। ਨਹੀਂ ਤਾਂ ਇਹ ਪ੍ਰਸ਼ਾਸਨ, ਭਲਾ ਸਾਡਾ ਖੇਤੀਬਾੜੀ ਮਹਿਕਮਾ ਹੈ, ਭਲਾ ਡਿਪਟੀ ਕਮਿਸ਼ਨਰ ਹੈ, ਅਸੀਂ ਬੇਨਤੀ ਕਰਦੇ ਇਹਨਾਂ ਨੂੰ ਵੀ ਉਹਨਾਂ ਸਿਆਸੀ ਲੋਕਾਂ ਦਾ ਅੰਗ ਬਣ ਕੇ ਤੁਸੀਂ ਜਨਤਾ ਦਾ ਕਚੁੰਬਰ ਨਾ ਕੱਢੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਅਖੀਰ ਲੋਕ ਜਾਗਣਗੇ ਤੇ ਗਲ ਕਿਹਦੇ ਪੈਣਗੇ? ਆਪਦੇ ਪ੍ਰਸ਼ਾਸਨ ਦੇ, ਆਪਦੇ ਧੀਆਂ ਪੁੱਤਾਂ ਦੇ। ਤੇ ਪਰ ਜਿਹੜੀਆਂ ਇਹ ਨੀਤੀਆਂ, ਨੀਤੀਆਂ 'ਚ ਸੁਧਾਰ ਲਿਆ ਕੇ ਲੋਕਾਂ ਨੂੰ ਬਚਾਉਣ ਦੀ ਕਿਰਪਾਲਤਾ ਕਰ।
ਇਹ ਜਿਹੜਾ ਅੱਜ ਫਰੀਦਕੋਟ ਵਿਖੇ ਕਿਸਾਨ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਸੀ, ਇਸ ਦੇ ਵਿੱਚ ਉਹਨਾਂ ਦੀ ਮੁੱਖ ਮੰਗ ਸੀ ਵੀ ਜਦੋਂ ਵੀ ਤੁਸੀਂ ਕੋਈ ਪਿੰਡਾਂ ਦੇ ਵਿੱਚ ਕੈਂਪ ਲਾਉਣੇ ਆ ਤੇ ਸਾਨੂੰ ਯੂਨੀਅਨ ਨੂੰ ਦੱਸਿਆ ਨਹੀਂ ਜਾਂਦਾ। ਦੂਸਰਾ, ਪਰਾਲੀ ਨੂੰ ਜਿਹੜੀ ਅੱਗ ਸਾਂਭਣ ਵਾਲੀਆਂ ਜਿਹੜੀਆਂ ਮਸ਼ੀਨਰੀ ਹੈ, ਉਹਦੇ ਸੰਬੰਧ ਵਿੱਚ ਉਹਨਾਂ ਨੇ ਮੰਗ ਰੱਖੀ ਸੀ ਕਿ ਸਾਡੇ ਕੋਲੇ ਲਿਸਟਾਂ ਸਾਨੂੰ ਮੁਹੱਈਆ ਕਰਵਾਈਆਂ ਜਾਣ। ਉਹਨਾਂ ਨੂੰ ਅਸੀਂ ਇਹ ਵਿਸ਼ਵਾਸ ਦਵਾ ਦਿੱਤਾ ਵੀ ਅਸੀਂ ਤੁਹਾਨੂੰ ਮਸ਼ੀਨਰੀ ਦੀਆਂ ਜਿੰਨੀਆਂ ਵੀ ਲਿਸਟਾਂ ਹੈਗੀਆਂ, ਤੁਹਾਡੇ ਪਿੰਡਾਂ ਦੀਆਂ ਜਿਹੜੀਆਂ ਜਿੰਨੀਆਂ ਵੀ ਸਹਿਕਾਰੀ ਸੁਸਾਇਟੀਆਂ, ਉਹਦੇ ਵਿੱਚ ਜਿੰਨੇ ਨੋਡਲ ਅਫਸਰ ਬੈਠੇ ਆ, ਉਹਨਾਂ ਦੇ ਕੋਲ ਅਵੇਲੇਬਲ ਹੈਗੀਆਂ, ਤੁਸੀਂ ਉਹ ਸਾਰੀ ਉੱਥੋਂ ਇਨਫੋਰਮੇਸ਼ਨ ਲੈ ਸਕਦੇ ਹੋ।
ਜੇਕਰ ਇਹਨਾਂ ਨੂੰ ਫਿਰ ਵੀ ਜੇ ਪਰਾਲੀ ਨੂੰ ਅੱਗ ਲਾਉਣੀ ਪੈਂਦੀ, ਤੁਹਾਡੇ ਵੱਲੋਂ ਕੋਈ ਐਕਸ਼ਨ ਲਿੱਤੀ ਜਾਊਗੀ ਜਾਂ ਮੰਨਦੇ ਹੋ?
ਦੇਖੋ, ਪਰਾਲੀ ਨੂੰ ਜਿਹੜਾ ਅੱਗ ਲਾਉਣ ਦਾ ਜਿਹੜਾ ਸੁਪਰੀਮ ਕੋਰਟ ਵੱਲੋਂ ਬਹੁਤ ਸਖਤ ਹਦਾਇਤ ਹੋਈ ਹੈ। ਕੋਈ ਵੀ ਕਿਸਾਨ ਡਾਇਰੈਕਟ ਪੁਰਾਣੇ ਇਹਨੂੰ ਅੱਗ ਨਹੀਂ ਲਗਾ ਸਕਦਾ।
ਉਹਦੇ ਵਾਸਤੇ ਫਿਰ ਉਹਦੇ 'ਤੇ ਚਲਾਨ ਵੀ ਕੱਟਿਆ ਜਾਊਗਾ, ਉਹਨੂੰ ਜੁਰਮਾਨਾ ਵੀ ਹੋਊਗਾ। ਇਸ ਕਰਕੇ ਕਿਸਾਨ ਵੀਰਾਂ ਨੂੰ ਇਹੀ ਹਦਾਇਤ ਆ ਵੀ ਉਹ ਪਰਾਲੀ ਨੂੰ ਅੱਗ ਨਾ ਲਗਾਉਣ। ਪਰਾਲੀ ਨੂੰ ਕਿਸੇ ਵੀ ਤਰੀਕੇ ਨਾਲ ਜਾਂ ਤਾਂ ਉਹ ਬੇਲ ਬਣਾ ਕੇ ਇਹਦਾ ਪ੍ਰਬੰਧਨ ਕਰਨ ਜਾਂ ਉਹਨੂੰ ਜ਼ਮੀਨ ਦੇ ਵਿੱਚ ਰਲਾ ਕੇ ਵੱਖ-ਵੱਖ ਮਸ਼ੀਨਰੀ ਵਰਤ ਕੇ, ਜਿਵੇਂ ਹੈਪੀ ਸੀਡਰ ਹੈਗਾ, ਸੁਪਰ ਸੀਡਰ ਆ ਜਾਂ ਹੋਰ ਜਿਹੜੀ ਮਸ਼ੀਨਰੀ ਹੈਗੀ, ਉਹਨੂੰ ਵਰਤ ਕੇ ਖੇਤ ਦੇ ਵਿੱਚ ਰਲਾ ਕੇ ਪਰਾਲੀ ਦਾ ਪ੍ਰਬੰਧਨ ਕੀਤਾ ਜਾ ਸਕਦਾ।
ਸਰ, ਕਿਸਾਨਾਂ ਦਾ ਕਹਿਣਾ ਹੈ ਵੀ ਜਿਸ ਤਰ੍ਹਾਂ ਅਸੀਂ ਖੇਤ ਦੇ ਵਿੱਚ ਜਿਹੜੀ ਪਰਾਲੀ ਬਿਜਲੀ ਨੂੰ ਵਾਹੁੰਦੇ ਹਾਂ, ਪਰ ਉਹਦੇ ਕਰਕੇ ਜਿਹੜੀ ਕਣਕ ਨੂੰ ਜਿਹੜਾ ਬਹੁਤ ਨੁਕਸਾਨ ਹੁੰਦਾ ਹੈ, ਜਿਹਦੇ ਵਿੱਚ ਸੁੰਡੀ ਪੈਦਾ ਹੋ ਜਾਂਦੀ ਹੈ ਜਾਂ ਹੋਰ ਵੀ ਕਈ ਨੁਕਸਾਨ।
ਦੇਖੋ, ਜਿਹੜੀ ਇਹ ਕਣਕ ਦੇ ਵਿੱਚ ਸੁੰਡੀ ਪੈਂਦੀ ਆ, ਇੱਕ ਇਹ ਉਸ ਕਣਕ ਦੇ ਖੇਤਾਂ ਵਿੱਚ ਵੀ ਪੈ ਜਾਂਦੀ ਜਿੱਥੇ ਅੱਗ ਲਗਾਈ ਹੁੰਦੀ ਹੈ। ਇਹ ਮੌਸਮ 'ਤੇ ਡਿਪੈਂਡ ਕਰਦਾ। ਜਿਸ ਤਰ੍ਹਾਂ ਹੁਣ ਗਰਮੀ ਚੱਲ ਰਹੀ ਆ, ਜੇ ਇਹ ਲਗਾਤਾਰ ਗਰਮੀ ਲਗਾਤਾਰ ਚੱਲਦੀ ਰਹਿੰਦੀ ਹੈ ਤਾਂ ਜਿਹੜਾ ਇਹ ਝੋਨੇ ਵਾਲਾ ਜਿਹੜਾ ਕੀੜਾ ਇਹ ਕਣਕ ਦੇ ਵਿੱਚ ਵੀ ਆ ਜਾਂਦਾ। ਇੱਥੇ ਜ਼ਰੂਰੀ ਨਹੀਂ ਵੀ ਇਹ ਇਕੱਲੇ ਕਣਕ ਦੇ ਖੇਤਾਂ ਵਿੱਚ ਆਉਂਦਾ, ਥੋੜ੍ਹੀ ਜਿਹੀ ਉੱਥੇ ਇਹਦੀ ਮਾਤਰਾ ਵੱਧ ਜਾਂਦੀ ਹੈ, ਕਿਉਂਕਿ ਥੋੜ੍ਹਾ ਜਿਹਾ ਜਿੱਥੇ ਪਰਾਲੀ ਖੇਤ ਦੇ ਵਿੱਚ ਪਈ ਹੁੰਦੀ ਹੈ ਉੱਥੇ ਟੈਂਪਰੇਚਰ ਹੋਰ ਥੋੜ੍ਹਾ ਜਿਹਾ ਹਾਈ ਹੋ ਜਾਂਦਾ। ਇਸ ਕਰਕੇ ਇਹ ਜਿਹੜਾ ਕੀੜਾ ਇਹ ਇਨਵਾਇਰਮੈਂਟ ਦੇ ਮੁਤਾਬਕ ਵੱਧਦਾ।